ਕੱਟ ਦੇਣਾ ਉੜਦਾ।
ਤੇਰੇ ਆ ਤਾਂ ਨੰਬਰ ਹੀ ਲੈ ਗਿਆ ਤੂੰ, ਇਹਦਾ ਪਾਣੀ ਪੂਣੀ ਚੱਲਿਆ, ਛੱਡਣਾ ਹੀ ਛੱਡਣਾ।
ਪੰਜ ਮਿੰਟਾਂ ਦਾ ਨਾ ਗੇਤਾ ਹੋਵੇ ਨਾ ਪਛੇਤਾ ਹੋਵੇ।
ਉੱਥੇ ਅੰਗ ਪਿਛਲੇ ਆ ਗਏ।
ਇਹਦਾ ਨਾਂ ਲਿਖ ਕੇ ਸਿਰਫ ਲਿਖੀ।
ਛੱਬੀ ਨੰਬਰ,
ਛੱਬੀ ਨੰਬਰ ਉਹ ਤੋਂ ਉੱਪਰ ਆ।
ਸਤਾਰਾਂ ਸਹੀ ਹੈ।
ਹਾਂ, ਸਤਾਰਾਂ। ਵੱਡੇ ਖੜੀ ਕਰਾਉਣੇ ਕਈ ਕੋਈ ਹੋਰ ਵੱਧ ਘੱਟ ਦੇਣੇ ਆ। ਮੈਂ ਇਹ ਜਿਹੀ ਆ, ਇੱਕ ਸਾਲ ਮੇਰੇ ਨਾਲ ਹੋਊਗੀ।
ਹਾਂ, ਵੱਧ ਮੋੜ।
ਹਿਸਾਬ ਲੈਣ ਵੇਲੇ ਆ ਗਏ ਸਾਰੇ।
ਬਾਈ ਉੱਲਾ ਮਾਰ ਕੇ ਸਾਈਡ ਤੇ ਨਾ ਜਾਇਓ, ਐਂਟਰੀ ਫੜਾਈਏ ਦੂਜਾ ਨਾਲ ਦਾ ਜਾਣਾ।
ਐਂਟਰੀ ਬਾਈ ਬਟੂਏ ਚੋਂ ਕੱਢ ਕੇ ਲਿਆਓ ਨਾਲ ਹੀ। ਕਿਸੇ ਤਾਂ ਹੋਣਗੇ, ਜੇਬ ਚੋਂ ਕੱਢ ਲਿਆਉਣਗੇ। ਦਾ ਇੱਕ ਕਾਨੂੰਨ ਵਾਲੇ ਤਗੜੇ। ਖੋਲੀ ਰੱਖ ਇਹਨੂੰ ਤਾਂ।
ਵੀਰੇ ਨਿੱਕਾ ਤਾਂ ਅਕਤੂਬਰ ਵਾਲਾ ਲਿਖ ਲਿਆ ਸੀਗਾ ਦੁਬਾਰਾ, ਉਹ ਕਿਸੇ ਦੀ ਐਂਟਰੀ ਤੇ।
ਹਾਂ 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 ਹਾਂ।
ਜਿਹੜੇ ਗਰੁੱਪ ਚ ਰਿਕਾਰਡਿੰਗ ਪਾਏ ਹੋਏ
ਹਾਂ ਹਾਂ,
ਮਾਰ ਕੇ ਲਾਈ ਜਾਂਦੀ, ਮਾਰ ਕੇ ਲਾਈ ਜਾਂਦੇ।
ਲੈ ਵੀ ਤੇਰੇ
ਕਿੰਨੇ ਕਬੂਤਰ ਉਹ ਨਾਲ ਹੀ ਹੋ
ਪੂਛ ਪੰਪ ਦੇ ਕੰਨੀ ਜਿਹੇ ਲੈ ਕਰ ਪਿੱਛੇ।
ਉਹ ਦੂਜਾ ਉਹ ਰਾਜੂ ਉਹਨਾਂ ਕੋਲ।
ਅੱਛਾ, ਮੈਂ ਤਾਂ ਜਾਣਨਾ ਹੀ ਆ, ਮੈਂ ਤਾਂ ਬਸੋਂ ਹੀ ਆਇਆ ਸੀ।
ਨੀਵਾਂ ਹੁੰਦਾ।
ਧਿਆਨ ਰੱਖਿਓ ਬਾਈ ਬਣ ਕੇ।
ਜਾ ਆਓ ਇੱਕ ਵਾਰੀ ਦੇਖ ਆਓ ਕਿਹਦਾ ਸੀ ਕਬੂਤਰ। ਚੜ ਗਏ। ਹਾਂ, ਤੁਹਾਨੂੰ ਦੱਸਣਾ ਉਹਦਾ।
ਬਾਈ ਅੱਠ ਮਿੰਟ ਨੇ ਪੂਰੇ ਸਹੀ, ਅੱਠ ਮਿੰਟ।
ਆ ਲਈ ਮੋਰ।
ਉਹ ਬਾਈ ਸਾਈਡ ਤੇ ਹੋ ਜਾ, ਕੋਈ ਨਹੀਂ ਕੋਈ ਨਹੀਂ ਵੀਰੇ,
ਏਕਮ ਕਰਾ ਲਾ। ਕੱਲ ਦਾ ਲਿਖਾਇਆ ਹੋਇਆ।
ਉਹ ਕਿਹਦਾ ਬਹਿ ਗਿਆ?
ਤੁੱਲਾ ਵੈਲੀ।
ਬਹਿਣਾ ਤਾਂ ਕੋਈ ਨਹੀਂ, ਹੋ ਜੂ ਸੈੱਟ ਉੱਥੇ। ਗੁਰਪਿਆਰ ਕੋਈ ਨਹੀਂ, ਬੈਠਾ ਰਹਿਣ ਦੇ, ਹੋਲਾ ਨਹੀਂ ਫਿੱਟ ਜਾ।
ਆ ਸੰਤਾਲੀ ਨੰਬਰ ਕਰਿਓ ਜੀ, ਤਾਰੀਖ ਮਿਤੀ ਸੰਤਾਲੀ।
ਮੈਂ ਕਹਣਾ ਮਗਰੋਂ ਹੀ ਫੜ ਲਿਓ ਤੁਸੀਂ ਐਂਟਰੀਆਂ, ਝੋਲਾ ਪੂ ਤੁਹਾਡਾ।
ਫੜਦੇ ਬਾਈ, ਇਹਦੇ ਲਵਾ ਲਈ।
ਉਹ ਰੋਕ ਜੋ, ਕੁਛ ਨਹੀਂ
ਬਾਅਦ ਹੀ ਫੜ ਲਾਂਗੇ ਬਾਅਦ ਚੋਂ।
ਕਰਦੇ ਵੀ ਸੰਤਾਲੀ।
ਆ ਕਰਦੇ ਕਿਹੜਾ ਮਗਰੋਂ ਫੜੀ, ਹੁਣ ਫੜੀ ਨਾ ਪੈਸੇ। ਪਤਾ ਕੀ ਗੱਲ ਆ, ਮਗਰੋਂ ਰੌਲਾ ਪੈ ਜਾਂਦਾ।
ਦੋ ਹੈ, ਚੌਂਤੀ ਪੈਂਤੀ।
ਭੈਣਾ ਮੈਂ ਕਹਣਾ ਅਸੀਂ ਹਾਰਨਾ, ਹਿੰਮਤ ਹੀ ਹਾਰਨਾ, ਪਹਿਲਾਂ ਉੱਲਾ ਮਾਰ ਗਏ।
ਲਾ ਦੇ ਲਾ ਦੇ ਵੀਰੇ, ਲੱਗ ਗਈ।
ਨਾ ਯਾਰ, ਮੁੜ ਕੇ ਨਹੀਂ ਮੋਟੂ, ਮੈਂ ਲੁਧਿਆਣੇ ਵਗ ਗਿਆ ਸੀਗਾ।
ਹੁਣ ਤੇ ਲਾ ਲਿਆ ਲਾਈ
ਪੂਛ ਤੇ ਲੱਗਦੀ ਨਹੀਂ, ਜਿਹਦੇ ਰੰਗ ਜਿਹਾ ਲੱਗਿਆ ਹੁੰਦਾ ਇਹਦੇ ਪੂਛ ਮਾਰੀ ਜੀ ਪੂਛ ਨਾ। ਕਿੰਨੇ ਕੁ ਲਈ ਤੁਰਿਆ ਹੋਣਾ। ਕਿੰਨੇ ਹੋਏ ਅੱਜ ਟੋਟਲ ਕਬੂਤਰ ਬਈ?
ਵੀਰੇ ਹੋਣਗੇ ਸੱਤਰ।
ਸੱਤਰ ਪਝੱਤਰ ਤੱਕ।
ਤੇ ਦੂਜੇ ਦੀਆਂ ਐਂਟਰੀਆਂ ਜਿਹੜੀਆਂ ਅੱਛੀ ਨਹੀਂ ਆਪਦੀਆਂ ਕੱਟ ਕੇ ਬਾਕੀ ਕਿੰਨੇ ਰਹਿ ਜਾਣਗੇ ਘੱਟ?
ਕੋਈ ਨਹੀਂ, ਵੇਖ ਲੈਨੇ ਵੀਰੇ।
ਉਹ ਦੇਖੀ ਸਾਰੇ ਚਾਰ ਬਾਜ਼ੀਆਂ ਉਹ ਕਰੀਆਂ ਮੈਂ ਉਹਨਾਂ ਤੋਂ ਬਾਅਦ ਪੰਜਵੀਂ ਹੋ ਗਈ ਅੱਜ।
ਚੌਥੀ ਆ ਵੀਰੇ, ਚੌਥੀ।
ਆਨੇ ਸੱਤਰ ਪਝੱਤਰ ਫੇਰ ਵੀ ਹੋ ਗਏ।
ਉਹ ਲੱਗੀ ਨਹੀਂ ਮੋਰਾ ਡੋਏ ਐਂ ਕੱਦੂ ਲਵਾ ਲਿਆ। ਕੋਈ ਨਹੀਂ, ਲਾ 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 ਲਾ, ਇਹ ਮਾੜੀ ਦਿੱਲੀ ਜਿਹੀ ਕਰਕੇ ਲਾਈ ਚੱਲ, ਇਹਨੂੰ ਕੁਛ ਨਹੀਂ ਹੁੰਦਾ।
ਉਹ ਲਾ ਦੇ, ਲੱਗ ਜਾਣਗੀਆਂ, ਸਭ ਕੁਝ ਹੋ ਜੂ।
ਦੇਖਿਓ ਭਰਾ ਵੀ ਵਿੱਚ ਨਾ ਵੱਜੋ ਕਿਸੇ ਦੇ ਕੋਈ।
ਓਕੇ।
ਮੂਹਰੇ ਯਾਰ ਬਾਹਲੀ ਹਿੱਲੀ ਜੀ
ਪਾਣੀ ਜਿਹਾ ਲਾ ਲਓ ਮਾੜਾ ਜਿਹਾ।
ਬਸ ਬਸ ਇੰਨੇ ਹੀ।
ਪੰਜ ਮਿੰਟ ਨੇ ਵੀਰੇ, ਲਿਆਓ ਕੇ ਹਿੰਮਤ ਨਾਲ।
ਖੜ ਜਾਓ ਦੋ ਮਿੰਟ, ਖੜ ਜਾਓ ਐਂਟਰੀਆਂ ਵਾਲੇ।
ਖੜ ਜਾ, ਖੜ ਜਾ, ਕੋਈ ਨਹੀਂ।
ਐਂਟਰੀ ਤਾਂ ਨਹੀਂ ਆਈ ਕਿਸੇ ਦੀ?
ਬਸ ਇੱਕੋ ਹੀ ਆ।
ਉਹੀ ਆ। ਲੈ ਜੋ ਤਿੰਨ ਸੌ ਹੋਰ ਲਾ।
ਇੱਕ ਆੜਾ ਫੇਰੀ ਮੋੜੀ ਖੜ ਜਾ, ਆ ਵੀ ਫੜ ਲਾ ਦੇਖ।
ਤੇਰੇ ਕੋਲ ਹੈਗਾ ਸੌ ਦਾ
ਇਹ ਖੜ ਜਾ ਵੀਰੇ, ਖੜ ਜਾ, ਕੋਈ ਨਹੀਂ।
ਕੱਢਦਾ ਬਾਈ, ਇੱਕ ਮਿੰਟ ਛੱਡ ਲੈਣ ਦੇ ਬਾਅਦ ਚ
ਕੱਢ ਲੈਂਦੇ ਹੁਣ।